ਲਓ ਬਈ, ਕਈ ਕਿਸਾਨ ਵੀਰਾਂ ਨੇ ਤਾਂ ਡਰਦਿਆਂ ਨੇ ਪੀਲੀ ਊਸ਼ਾ ਦੀ ਪਨੀਰੀ ਵਿੱਚ ਹੀ ਵਾਹਤੀ। ਕਾਰਨ ਇਹ ਆ ਬਈ, ਪੰਜਾਬ ਸਰਕਾਰ ਨੇ ਮਨਾਹੀ ਕਰਤੀ ਪੀਲੀ ਊਸ਼ਾ ਲੈਣ ਤੋਂ, ਕਹਿੰਦੇ ਅਸੀਂ ਇੱਕ ਵੀ ਦਾਣਾ ਨਹੀਂ ਚੱਕਣਾ। ਜਿਹੜਾ ਕਿਸਾਨ ਪੀਲੀ ਊਸ਼ਾ ਲਾਊਗਾ, ਉਹ ਆਪਣੇ ਝੋਨੇ ਦਾ ਆਪ ਜ਼ਿੰਮੇਦਾਰ ਹੋਊਗਾ। ਤੇ ਪਹਿਲਾਂ ਸੈਲਰ ਵਾਲੇ ਕਹਿੰਦੇ ਸੀ ਅਸੀਂ ਖਰੀਦਾਂਗੇ, ਆੜ੍ਹਤੀ ਵੀ ਕਹਿੰਦੇ ਕੋਈ ਦਿੱਕਤ ਨਹੀਂ, ਪੀਲੀ ਊਸ਼ਾ ਲਾ ਲਓ। ਪਰ ਹੁਣ ਜਦੋਂ ਦੀ ਸਰਕਾਰ ਨੇ ਸੈਲਰ ਵਾਲਿਆਂ ਤੇ ਆੜ੍ਹਤੀ ਤੇ ਚੂੜੀ ਕਸੀ ਆ, ਸਰਕਾਰ ਦਾ ਕਹਿਣਾ ਇਹ ਆ, ਜੇ ਕੋਈ ਸੈਲਰ ਵਾਲਾ ਪੀਲੀ ਊਸ਼ਾ ਦਾ ਝੋਨਾ ਲੈਂਦਾ ਫੜਿਆ ਗਿਆ ਤਾਂ ਲਾਇਸੈਂਸ ਕੈਂਸਲ ਕੀਤਾ ਜਾਊਗਾ। ਹੁਣ ਉਸ ਗੱਲ ਤੋਂ ਡਰਦੇ ਕਈ ਕਿਸਾਨ ਭਰਾ ਡਰ ਗਏ, ਕਿਉਂਕਿ ਬਈ 6 ਮਹੀਨਿਆਂ ਦੀ ਖੇਤੀ ਹੁੰਦੀ ਆ ਤੇ ਡਰ ਜਾਂਦਾ ਵੀ ਜੇ ਕਾਟ ਤੇ ਵਿਕਿਆ ਜਾਂ ਮੰਡੀਆਂ 'ਚ ਰੁਲੀ ਗਿਆ, ਨਾ ਵਿਕਿਆ, ਫਿਰ ਔਖਾ ਹੋ ਜਾਂਦਾ, ਨੁਕਸਾਨ ਹੋ ਜਾਂਦਾ ਕਿਸਾਨਾਂ ਦਾ। ਉਸ ਗੱਲ ਤੋਂ ਡਰਦੇ ਨੇ ਕਈਆਂ ਨੇ ਪਨੀਰੀ ਵਿੱਚ ਵਾਹ ਕੇ ਨਵੀਂ ਪਨੀਰੀ ਲਾਤੀ, ਕਈਆਂ ਦੀ ਪਨੀਰੀ ਹਜੇ ਖੜੀ ਆ ਬਈ, ਬਹੁਤ ਲੋਕ ਹਜੇ ਵੀ ਪੀਲੀ ਊਸ਼ਾ ਝੋਨਾ ਲਾਉਣਗੇ।